ਸਤਿ ਸ਼੍ਰੀ ਅਕਾਲ। ਖੇਤੀਬਾੜੀ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਨਰਮੇ ਤੇ ਕਪਾਹ ਉੱਤੇ ਬੇਮੌਸਮੀ ਪਏ ਮੀਂਹ ਨੇ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ ਹੈ। ਕਿਸਾਨਾਂ ਦੀ ਕਪਾਹ ਦੀ ਫਸਲ ਅੱਧੇ ਤੋਂ ਵੀ ਘੱਟ ਰਹਿ ਗਈ ਹੈ।
ਮਾਨਸਾ ਜ਼ਿਲ੍ਹੇ ਦੇ ਕਿਸਾਨਾਂ ਲਈ ਨਰਮੇ ਦੀ ਫਸਲ ਬੀਜਣਾ ਫਾਹਾ ਲੈਣ ਦੇ ਬਰਾਬਰ ਹੈ। ਕੁਦਰਤ ਦੀ ਮਾਰ ਨੇ ਇਸ ਇਲਾਕੇ ਦੇ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ ਹੈ। ਪਿੰਡ ਖਿਆਲੀ ਚਹਿਲਾਂਵਾਲੀ ਦਾ ਕਿਸਾਨ ਰਾਮਾ ਸਿੰਘ ਆਪਣੀ ਪਤਨੀ ਨਾਲ ਨਰਮੇ ਦੀ ਚੁਗਾਈ ਕਰ ਰਿਹਾ ਹੈ। ਖੇਤ ਵਿੱਚ ਮਿਹਨਤ ਕਰਦਿਆਂ ਉਹ ਆਪਣੀ ਕਿਸਮਤ ਨੂੰ ਵੀ ਰੋ ਰਿਹਾ ਹੈ। ਬੇਮੌਸਮੀ ਬਾਰਿਸ਼ ਨਾਲ ਰਾਮਾ ਸਿੰਘ ਨੂੰ ਭਾਰੀ ਨੁਕਸਾਨ ਹੋਇਆ ਹੈ।
ਸਾਡਾ ਜੀ ਮੀਂਹ ਨੇ ਬਹੁਤ ਨੁਕਸਾਨ ਕਰਿਆ ਜੀ। ਇਹਦੇ ਜਿਹੜਾ ਫਲ ਸੀਗਾ ਸਾਡਾ ਉਤਲਾ, ਮਤਲਬ ਬੂਗੀ ਉਹ ਝਾੜਦੀ, ਤੇ ਬਾਕੀ ਇਹਦੇ ਨਾਲ ਮੀਂਹ ਦੇ ਨਾਲ ਜਿਹੜਾ ਚਿੱਟੇ ਮੱਛਰ ਨੇ ਬਹੁਤ ਨੁਕਸਾਨ ਕਰਿਆ ਜੀ।
ਨਰਮਾ ਬੀਜ ਕੇ ਚੰਗਾ ਮੁਨਾਫਾ ਕਮਾਉਣ ਦਾ ਸੁਪਨਾ ਹੁਣ ਸੁਪਨਾ ਹੀ ਜਾਪਦਾ ਹੈ। ਪਹਿਲਾਂ ਤਾਂ ਭਾਰੀ ਮੀਂਹ ਨੇ ਉਸ ਦੀ ਫਸਲ ਦਾ ਖਾਸਾ ਨੁਕਸਾਨ ਕੀਤਾ, ਹੁਣ ਰਹਿੰਦੀ ਕਸਰ ਨਰਮੇ ਦੇ ਘੱਟ ਝਾੜ ਨੇ ਵੀ ਪੂਰੀ ਕਰ ਦਿੱਤੀ ਹੈ।
ਬੇਮੌਸਮੀ ਬਾਰਿਸ਼ ਨੇ ਕਿਸਾਨ ਰਾਮਾ ਸਿੰਘ ਦੀ ਨਰਮੇ ਦੀ ਫਸਲ ਦਾ ਕਾਫੀ ਨੁਕਸਾਨ ਕੀਤਾ ਹੈ। ਜੇਕਰ ਅਸੀਂ ਝਾੜ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਦੇ ਮੁਕਾਬਲੇ ਉਸ ਦਾ ਅੱਧਾ ਝਾੜ ਦਾ ਨੁਕਸਾਨ ਹੋ ਗਿਆ, ਉਹਦਾ ਅੱਧ ਝਾੜ ਨਿਕਲਿਆ ਹੈ। ਪਿਛਲੇ ਸਾਲ 30 ਮਣ ਉਸ ਨੂੰ ਝਾੜ ਮਿਲਿਆ ਸੀ, ਇਸ ਵਾਰ ਉਸ ਨੂੰ ਪ੍ਰਤੀ ਕਿੱਲੇ ਦਾ 15 ਮਣ ਝਾੜ ਮਿਲ ਰਿਹਾ ਹੈ। ਤੇ ਇੰਨਾ ਹੀ ਨਹੀਂ, ਉਸ ਦਾ ਜਿਹੜਾ ਪ੍ਰਤੀ ਕਿੱਲੇ ਦਾ ਜਿਹੜਾ ਖਰਚਾ ਆ ਉਹ ਵੀ ਕਾਫੀ ਵੱਧ ਹੈ, 20 ਤੋਂ 25 ਹਜ਼ਾਰ ਪ੍ਰਤੀ ਕਿੱਲੇ ਦਾ ਉਹਦਾ ਖਰਚਾ ਆ ਜਾਂਦਾ। ਕਿਸਾਨ ਦਾ ਕਹਿਣਾ ਹੈ ਕਿ ਉਸ ਨੂੰ ਜਿਹੜਾ ਇਸ ਵਾਰ ਰੇਟ ਵੀ ਪਿਛਲੇ ਸਾਲ ਦੇ ਮੁਕਾਬਲੇ ਕੋਈ ਬਹੁਤਾ ਨਹੀਂ ਮਿਲ ਰਿਹਾ, ਇਸ ਕਰਕੇ ਉਸ ਲਈ ਜਿਹੜੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ ਤੇ ਉਹ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਿਹਾ।
ਇਹ ਕਿਸੇ ਇੱਕ ਕਿਸਾਨ ਦੀ ਕਹਾਣੀ ਨਹੀਂ, ਬਲਕਿ ਸਮੂਹ ਮਾਲਵਾ ਪੱਟੀ ਦੇ ਕਿਸਾਨਾਂ ਦੀ ਇਹੀ ਹਾਲਤ ਹੈ। ਕਸਬਾ ਝੁਨੀਰ ਦੇ ਕਿਸਾਨ ਗੁਰਜੰਟ ਸਿੰਘ ਨੇ ਠੇਕੇ ਦੀ ਜ਼ਮੀਨ ਤੇ ਨਰਮੇ ਦੀ ਕਾਸ਼ਤ ਕੀਤੀ, ਪਰ ਕੁਦਰਤ ਦੀ ਮਾਰ ਤੋਂ ਇਹ ਵੀ ਨਾ ਬਚ ਸਕਿਆ। ਨਰਮੇ ਦਾ ਝਾੜ ਘਟਣ ਕਰਕੇ ਠੇਕਾ ਵੀ ਪੂਰਾ ਨਹੀਂ ਹੋਏਗਾ।
ਨੁਕਸਾਨ ਬਹੁਤ ਹੋ ਗਿਆ ਜੀ। ਝਾੜ ਉਧਰ ਫਲ ਚੱਕਿਆ ਸੀਗਾ ਅਤੇ ਉਹ ਫਲ ਡਿੱਗ ਪਿਆ, ਮੀਂਹ ਬਾਰਿਸ਼ ਬਾਹਲੀ ਹੋ ਗਈ ਅਤੇ ਊਂ ਵੀ ਡਿੱਗ ਪਿਆ, ਟੇਢਾ ਹੋ ਗਿਆ ਵਿੱਚ ਜਿਹੜੇ ਦੇ ਹੈਗੇ ਸੀ ਮਾੜੇ ਮੋਟੇ ਟਿੰਡੇ। ਅਤੇ ਹੁਣ ਤਾਂ ਬਸ ਉਹ 10 ਕੁ 10 12 ਮਣਾਂ ਦਾ ਹੀ ਨਿਕਲੂ ਜੇ ਨਿਕਲਿਆ।
ਤਕਰੀਬਨ ਇੱਕ ਕਿੱਲੇ 'ਤੇ 10-12 ਲੀਟਰ, 15 ਲੀਟਰ ਦਾ ਤੇਲ ਵੀ ਮੱਚਦਾ। ਫਿਰ ਖਰਚਾ ਅਸੀਂ ਕਰਦੇ ਹਾਂ ਹਲਾਂ ਦਾ ਅਤੇ ਇਹਦੇ ਮਜ਼ਦੂਰੀ ਕਰਨ ਵਾਸਤੇ ਵੀ ਬਹੁਤ ਜ਼ਿਆਦਾ ਖਰਚਾ ਹੁੰਦਾ। ਲੇਕਿਨ ਜੇ ਅਸੀਂ ਕੁੱਲ ਵੀ ਜੋੜੀਏ ਤੇ ਸਾਡਾ 18-20 ਤੋਂ ਵੀ ਟੱਪ ਜਾਂਦਾ ਖਰਚਾ।
ਨਰਮੇ ਦੀ ਫਸਲ ਉੱਤੇ ਦੂਜੀਆਂ ਫਸਲਾਂ ਨਾਲੋਂ ਵੱਧ ਖਰਚਾ ਹੁੰਦਾ ਹੈ, ਪਰ ਇਸ ਵਾਰ ਤਾਂ ਕਿਸਾਨਾਂ ਦੇ ਖਰਚੇ ਵੀ ਪੂਰੇ ਨਹੀਂ ਹੋ ਰਹੇ। ਜੇਕਰ ਨਰਮੇ ਦੀ ਫਸਲ 1 ਏਕੜ ਵਿੱਚ ਬੀਜੀ ਜਾਂਦੀ ਹੈ ਤਾਂ ਖਰਚਾ ਆਉਂਦਾ ਹੈ ਬੀਜ ਦਾ ਖਰਚਾ 2000 ਰੁਪਏ, ਖਾਦਾਂ ਦਾ ਖਰਚਾ 5000 ਰੁਪਏ, ਬਿਜਾਈ ਤੇ ਵਹਾਈ ਦਾ ਖਰਚਾ 3000 ਰੁਪਏ। ਇਸ ਤੋਂ ਬਾਅਦ ਸਪਰੇਅ ਦਾ ਖਰਚਾ ਆਉਂਦਾ ਹੈ 7000 ਰੁਪਏ, ਚੁਗਾਈ ਦਾ ਖਰਚਾ 6000 ਰੁਪਏ ਅਤੇ ਕਿਰਸਾਨੀ ਦੇ ਹੋਰ ਖਰਚੇ 2000 ਰੁਪਏ ਆਉਂਦੇ ਨੇ। ਜ਼ਮੀਨ ਦਾ ਛਮਾਹੀ ਠੇਕਾ 20,000 ਰੁਪਏ ਹੈ। ਕੁੱਲ ਖਰਚਾ ਬਣਦਾ ਹੈ 45,000 ਰੁਪਏ। ਹੁਣ ਗੱਲ ਕਰਦੇ ਹਾਂ ਨਰਮੇ ਤੋਂ ਹੋ ਰਹੀ ਪ੍ਰਤੀ ਏਕੜ ਆਮਦਨ ਦੀ। ਨਰਮੇ ਤੋਂ ਪ੍ਰਤੀ ਏਕੜ ਆਮਦਨ, ਨਰਮੇ ਦਾ ਮੁੱਲ 4200 ਰੁਪਏ ਪ੍ਰਤੀ ਕੁਇੰਟਲ ਹੈ। ਪ੍ਰਤੀ ਏਕੜ ਉਤਪਾਦਨ 6 ਕੁਇੰਟਲ ਅਤੇ ਪ੍ਰਤੀ ਏਕੜ ਆਮਦਨ 25,200 ਰੁਪਏ ਹੈ। ਹੁਣ ਦੇਖਦੇ ਹਾਂ ਇਸ ਵਾਰ ਨਰਮੇ ਦਾ ਝਾੜ ਘਟਣ ਕਾਰਨ ਕਿਸਾਨਾਂ ਨੂੰ ਕਿੰਨਾ ਘਾਟਾ ਪਿਆ। ਪ੍ਰਤੀ ਏਕੜ ਨਰਮੇ ਤੋਂ ਆਮਦਨ 25,200 ਰੁਪਏ ਅਤੇ ਖਰਚਾ 45,000 ਰੁਪਏ। ਪ੍ਰਤੀ ਏਕੜ ਘਾਟਾ ਹੋਇਆ 19,800 ਰੁਪਏ। ਕੁਦਰਤ ਦੀ ਮਾਰ ਤੋਂ ਬਾਅਦ ਕਿਸਾਨਾਂ ਦੀ ਹਾਲਤ ਖਰਾਬ ਹੋ ਗਈ ਹੈ। ਤਕਰੀਬਨ 3 ਸਾਲਾਂ 'ਚ ਹੀ ਵੱਖ-ਵੱਖ ਕਾਰਨਾਂ ਕਰਕੇ 2000 ਤੋਂ ਵੱਧ ਮਾਲਵਾ ਪੱਟੀ ਵਿੱਚ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਇਸ ਵਿੱਚ ਵੱਡੀ ਵਜ੍ਹਾ ਰਹੀ ਹੈ ਖੇਤੀ ਵਿੱਚ ਪੈ ਰਿਹਾ ਘਾਟਾ ਅਤੇ ਕਰਜ਼ੇ। ਹੁਣ ਇਸ ਵਾਰ ਨਰਮੇ ਦੀ ਫਸਲ ਨੇ ਕਿਸਾਨਾਂ ਨੂੰ ਰੁਵਾ ਦਿੱਤਾ ਹੈ। ਸਰਕਾਰ ਦੇ ਦਰਬਾਰ 'ਚੋਂ ਸਿਰਫ ਆਈ ਹੈ ਤਾਂ ਧਰਵਾਸ।
ਨਰਮੇ ਦੀ ਫਸਲ ਨੂੰ ਚਿੱਟਾ ਸੋਨਾ ਕਿਹਾ ਜਾਂਦਾ ਹੈ। ਕਹਿਣ ਦਾ ਮਤਲਬ ਇਸ ਤੋਂ ਕਾਫੀ ਮੁਨਾਫਾ ਕਮਾਇਆ ਜਾ ਸਕਦਾ ਹੈ, ਪਰ ਕਿਸਾਨਾਂ ਦੇ ਲਈ ਇਹ ਕਰਜ਼ੇ ਦਾ ਕਾਰਨ ਬਣਦਾ ਜਾ ਰਿਹਾ ਹੈ। ਲਗਾਤਾਰ ਵੱਧਦੀ ਮਹਿੰਗਾਈ, ਲਗਾਤਾਰ ਵੱਧਦੇ ਖੇਤੀ ਖਰਚੇ ਕਾਰਨ ਕਿਸਾਨਾਂ ਦਾ ਲੱਕ ਟੁੱਟ ਰਿਹਾ ਹੈ। ਇੰਨਾ ਹੀ ਨਹੀਂ, ਜਿਹੜੀ ਕੁਦਰਤ ਦੀ ਮਾਰ ਪੈਂਦੀ ਹੈ ਉਸ ਨਾਲ ਕਿਸਾਨਾਂ ਦਾ ਜਿਊਣਾ ਵੀ ਦੁੱਭਰ ਹੋ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਮਾਰਕੀਟ ਦੇ ਵਿੱਚ ਰੇਟ ਹੈ, ਰੇਟ ਬਹੁਤ ਘੱਟ ਹੋਣ ਕਰਕੇ ਕਿਸਾਨਾਂ ਨੂੰ ਮੁਨਾਫਾ ਤਾਂ ਕੀ ਹੋਣਾ ਹੈ, ਉਹਨਾਂ ਨੂੰ ਜਿਹੜਾ ਹੈ ਆਪਣਾ ਪਰਿਵਾਰ ਪਾਲਣਾ ਵੀ ਬਹੁਤ ਔਖਾ ਹੋ ਰਿਹਾ ਹੈ।
ਸੋ ਕਿਸਾਨਾਂ ਦੀ ਕਪਾਹ ਤੇ ਨਰਮੇ ਦੀ ਫਸਲ ਅੱਧੇ ਤੋਂ ਵੀ ਘੱਟ ਰਹਿ ਗਈ ਹੈ। ਕੀ ਕਾਰਨ ਰਹੇ ਇਸ ਦੇ ਅਤੇ ਕਿੰਨੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ? ਇਸ ਤਮਾਮ ਚਰਚਾ ਦੇ ਲਈ ਸਾਡੇ ਨਾਲ ਦੋ ਵਿਸ਼ੇਸ਼ ਮਹਿਮਾਨ ਅੱਜ ਸਟੂਡੀਓ ਦੇ ਵਿੱਚ ਜੁੜੇ ਹੋਏ ਨੇ। ਅਗਾਂਹਵਧੂ ਕਿਸਾਨ ਜੋਰਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਤੁਹਾਡਾ ਜੋਰਾ ਸਿੰਘ ਜੀ ABP ਸਾਂਝਾ ਦੇ ਨਾਲ ਬਣਨ ਲਈ। ਉਸ ਦੇ ਨਾਲ ਹੀ ABP ਸਾਂਝਾ ਦੇ ਖੇਤੀਬਾੜੀ ਮਾਹਰ ਪੱਤਰਕਾਰ ਸੁਖਵਿੰਦਰ ਸਿੰਘ ਵੀ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਸੁਖਵਿੰਦਰ, ਤੁਸੀਂ ਖੁਦ ਜਾਇਜ਼ਾ ਕੀਤਾ ਹੈ ਮਾਲਵੇ ਪੱਟੀ ਦਾ, ਕਿੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਕਿਸਾਨਾਂ ਨੂੰ ਇਸ ਬੇਮੌਸਮੀ ਬਾਰਿਸ਼ ਦੇ ਕਾਰਨ ਝੱਲਣਾ ਪਏਗਾ?
ਦੇਖੋ ਅਮਰਜੋਤੀ, ਬੇਮੌਸਮੀ ਬਾਰਿਸ਼ ਨੇ, ਇਹ ਬਾਰਿਸ਼ ਜਿਹੜੀ ਹੋਈ ਆ ਉਸ ਸਮੇਂ ਹੋਈ ਆ ਜਦੋਂ ਫਲ ਆ ਚੁੱਕਿਆ ਸੀ ਨਰਮੇ ਦੇ ਉੱਤੇ ਔਰ ਜਿਹੜਾ ਚੁਗਾਈ ਜਿਹੜਾ ਸ਼ੁਰੂ ਹੋਣ ਵਾਲੀ ਸੀ, ਤੇ ਅਜਿਹੇ ਹਾਲਤ ਦੇ ਵਿੱਚ ਜਦੋਂ ਬਾਰਿਸ਼ ਹੋਈ ਤਾਂ ਇੱਕਦਮ ਜਿਹੜਾ ਹੈ ਫਲ ਝੜ ਗਿਆ, ਫੁੱਲ ਆਏ ਹੋਏ ਸੀ ਜਿਹੜੇ ਉਹ ਝੜ ਗਏ, ਤਾਂ ਜਿਹੜਾ ਹੈ ਪਾਣੀ ਵੱਧ ਲੱਗਣ ਕਰਕੇ ਜਿਹੜਾ ਹੈ ਨਰਮਾ ਡਿੱਗ ਗਿਆ।
ਜੀ ਜੀ
ਤਾਂ ਇਸ ਤਰ੍ਹਾਂ ਅਸੀਂ ਦੇਖਦੇ ਹੈ ਕਿ ਜਿਹੜਾ ਇੱਕਦਮ ਹੀ ਝਾੜ 'ਤੇ ਸਿੱਧਾ ਅਸਰ ਪਿਆ ਹੈ ਤੇ ਫਲ ਆਉਣ ਕਰਕੇ ਜਿਹੜਾ ਮਾਰ ਸਿੱਧਾ ਫਲ 'ਤੇ ਪਈ ਹੈ ਔਰ ਝਾੜ 'ਤੇ ਅਸਰ ਪੈਣ ਨਾਲ ਝਾੜ ਜਿਹੜਾ ਅੱਧ ਵਾਂਗੂ ਘਟ ਗਿਆ।
ਜੀ
ਤੇ ਇਹ ਕੋਈ ਇੱਕ ਇਲਾਕੇ ਜਾਂ ਪਿੰਡ ਦੀ ਕਹਾਣੀ ਨਹੀਂ ਹੈ, ਇਹ ਤਕਰੀਬਨ ਜਿਹੜਾ ਮਾਲਵੇ ਪੱਟੀ ਦੇ ਵਿੱਚ ਜ਼ਿਆਦਾਤਰ ਜਿਹੜਾ ਏਰੀਆ ਦੇ ਵਿੱਚ ਇਹੀ ਹਾਲਤ ਦੇਖੇ ਗਏ ਨੇ ਔਰ ਕਿਸਾਨਾਂ ਦੇ ਲਈ ਇਹ ਵੱਡੀ ਜਿਹੜੀ ਹੈ ਮੁਸੀਬਤ ਬਣ ਗਈ ਹੈ।
ਜੋਰਾ ਸਿੰਘ ਜੀ, ਜਦੋਂ ਇਸ ਤਰ੍ਹਾਂ ਦੀ ਕੁਦਰਤ ਦੀ ਕਰੋਪੀ ਆਉਂਦੀ ਹੈ ਤੇ ਕਿਸਾਨਾਂ ਨੂੰ ਕਿਹੜੀਆਂ-ਕਿਹੜੀਆਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਦੇਖੋ ਜੀ, ਸਭ ਤੋਂ ਵੱਡੀ ਤੇ ਦਿੱਕਤ ਇਹੀ ਐਤਕੀ ਹੋਈ ਹੈ ਕਿ ਬਾਰਿਸ਼ ਜਿਹੜੀ ਹੋਈ ਹੈ ਬਹੁਤ ਲੇਟ ਹੋਈ ਹੈ ਅਤੇ ਜਿਵੇਂ ਤੁਸੀਂ ਕਹਿੰਦੇ ਨਰਮੇ ਅਤੇ ਕਪਾਹ ਦੀ ਫਸਲ 'ਤੇ ਉਦੋਂ ਪੂਰਾ ਭਰਪੂਰ ਉਹਦਾ ਫਲ ਆਇਆ ਹੁੰਦਾ ਅਤੇ ਉਹਦੇ ਨਾਲ ਬੂਟਾ ਬਹੁਤ ਭਾਰੀ ਹੋਇਆ ਵਾ ਹੁੰਦਾ ਅਤੇ ਜਦੋਂ ਉਹ ਭਾਰੀ ਹੁੰਦਾ ਤਾਂ ਉਹ ਜਦੋਂ ਹਵਾ ਚੱਲੀ ਹੈ ਅਤੇ ਉਹ ਜ਼ਿਆਦਾ ਦਿਨ ਬਾਰਿਸ਼ ਹੋਈ ਹੈ, 2-3 ਦਿਨ ਲਗਾਤਾਰ, ਅਤੇ ਉਹਦੇ ਨਾਲ ਉਹ ਫਸਲ ਡਿੱਗ ਵੀ ਗਈ ਹੈ।
ਜੀ। ਜੀ
ਅਤੇ ਦੂਜੇ ਪਾਸੇ ਜਿਹੜੇ ਅੱਜ ਕੱਲ੍ਹ ਦੇ ਜਿਹੜਾ ਮੌਸਮ ਹੈ ਇੱਕਦਮ ਜੇ ਇਹਦੇ ਵਿੱਚ ਬਾਹਲੀ ਨਮੀ ਆ ਜਾਂਦੀ ਹੈ ਤਾਂ ਮੇਰਾ ਖਿਆਲ ਹੈ ਵੀ ਜਿਵੇਂ ਤੁਸੀਂ ਦੇਖ ਰਹੇ ਆ ਟੈਲੀ ਉਹਦੇ 'ਤੇ ਆ ਵੀ ਰਿਹਾ ਸਕਰੀਨ 'ਤੇ ਕਿ ਲੀਫ ਬਲਾਈਟ ਵੀ ਬਹੁਤ ਪਈ ਹੈ ਅਤੇ ਇਹ ਜਿਹੜੀਆਂ ਬਿਮਾਰੀਆਂ ਨੇ ਇਹ ਇੱਕਦਮ ਆ ਜਾਂਦੀਆਂ ਨੇ ਜਦੋਂ ਮੌਸਮ ਬਾਹਲਾ ਸਿੱਲ੍ਹਾ ਹੋ ਜਾਵੇ, ਬਾਹਲੀ ਦੇਰ ਹੋ ਜਾਵੇ।
ਜੀ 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 ਜੀ। ਜੀ।
ਅਤੇ ਮੇਰਾ ਖਿਆਲ ਹੈ ਵੀ ਇਹ ਤਾਂ ਇੱਕ ਦੂਹਰੀ ਮਾਰ ਪਈ ਹੈ, ਜਿਹੜਾ ਫਸਲ ਇੱਕਦਮ ਉਹ 'ਤੇ ਪਹੁੰਚੀ ਹੋਈ ਸੀਗੀ। ਅਤੇ ਇਹ ਸਾਡੇ ਇਲਾਕੇ ਵਿੱਚ ਵੀ ਮੈਨੂੰ ਸ਼ੱਕ ਹੈਗਾ ਕਿ ਸਾਡਾ ਜਿਹੜਾ ਜੀਰੀ ਦੀ ਫਸਲ ਹੈ ਉਹਦੇ ਵਿੱਚ ਵੀ ਲੀਫ ਬਲਾਈਟ ਹੈ ਜਿਹੜੀ ਉਹ ਘਰ ਕਰ ਰਹੀ ਹੈ। ਪੱਤੇ ਜੀਰੀ ਦੇ ਉੱਪਰ ਸੁੱਕਦੇ ਤੁਹਾਨੂੰ ਨਜ਼ਰ ਆਉਣ ਲੱਗ ਗਏ ਪਹਿਲਾਂ ਹੀ, ਹਾਲਾਂਕਿ ਉਹਦਾ ਪੱਕਣ ਦਾ ਟਾਈਮ ਅਕਤੂਬਰ ਦੇ ਵਿੱਚ ਜਾ ਕੇ ਹੈ। ਪਰ ਇਹ ਜਿਹੜੀ ਬੇਮੌਸਮੀ ਮੈਂ ਕਹੂੰਗਾ ਇੱਕ ਲਗਾਤਾਰ ਬਾਰਿਸ਼ ਹੋਈ ਅਤੇ ਬਹੁਤ ਕਾਫੀ ਸਮੇਂ ਬਾਅਦ ਹੋਈ।
ਜੀ।
ਅਤੇ ਸਾਡੇ ਤਾਂ ਜਿਵੇਂ ਉਹ ਬਠਿੰਡਾ ਏਰੀਆ ਵੀ, ਜਿਵੇਂ ਮਾਨਸਾ ਉਹਦੇ ਕਪਾਹ ਦਾ ਅਤੇ ਨਰਮੇ ਦਾ ਮੈਂ ਕਹੂੰਗਾ ਬੈਲਟ ਹੈਗੀ, ਉਹਦੇ ਵਿੱਚ ਤਾਂ ਬਹੁਤ ਘੱਟ ਬਾਰਿਸ਼ਾਂ ਹੁੰਦੀਆਂ। ਐਤਕੀ ਕੁਦਰਤ ਨੇ ਸਾਰਾ ਉਹੀ ਨੇਮ ਹੀ ਬਦਲਤਾ ਕਿ ਜਿੱਥੇ ਘੱਟ ਹੁੰਦੀਆਂ ਉੱਥੇ ਵੱਧ ਬਾਰਿਸ਼ ਹੋ ਗਈ, ਜਿੱਥੇ ਵੱਧ ਹੁੰਦੀਆਂ ਸੀ ਉੱਥੇ ਘੱਟ ਹੋਈ ਹੈ। ਸਾਡੇ ਉਰੇ ਇਸ ਜ਼ਿਲ੍ਹੇ ਦੇ ਵਿੱਚ ਮੇਰਾ ਖਿਆਲ ਹੈ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਤਾਂ ਪਹਿਲਾਂ ਅਗਸਤ ਦੇ ਵਿੱਚ ਤਾਂ 11% Rains ਹੋਈਆਂ ਅਤੇ ਉਹ ਤੋਂ ਬਾਅਦ ਹੁਣ ਸਤੰਬਰ ਦੇ ਵਿੱਚ ਜਾ ਕੇ ਥੋੜ੍ਹੀ ਜਿਹੀ ਬਾਰਿਸ਼ ਹੋਈ ਹੈ, ਉਹ ਫਿਰ ਵੀ 50% ਤੋਂ ਘੱਟ ਹੈ, 40% ਤੋਂ ਘੱਟ ਹੀ ਹੈ।
ਜੀ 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 ਜੀ। ਜੋਰਾ ਸਿੰਘ ਜੀ, ਤੁਸੀਂ ਜਿਹੜੇ ਲੀਫ ਬਲਾਈਟ ਦੀ ਗੱਲ ਕੀਤੀ ਹੈ, ਇਸ ਬਿਮਾਰੀ ਬਾਰੇ ਜਾਗਰੂਕਤਾ ਸ਼ਾਇਦ ਬਹੁਤ ਘੱਟ ਹੈ। ਕਿਸਾਨਾਂ ਨੂੰ ਪਤਾ ਹੀ ਨਹੀਂ ਲੱਗ ਪਾਉਂਦਾ ਕਿ ਉਹਨਾਂ ਦੀ ਜੋ ਫਸਲ ਹੈ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕੀ ਹੈ। ਇਸ ਦੇ ਕਿਹੜੇ-ਕਿਹੜੇ ਲੱਛਣ ਨੇ, ਕਿਸ ਤਰ੍ਹਾਂ ਕਿਸਾਨ ਪਹਿਚਾਨ ਸਕਦਾ ਹੈ?
ਇਹ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਜਦੋਂ ਤੁਸੀਂ ਫਸਲ ਦੇ ਪੱਤਿਆਂ ਵੱਲ ਵੇਖੋਗੇ ਤਾਂ ਉਹ ਪੱਤੇ ਆਪਣਾ ਜਿਹੜਾ ਰੰਗ ਹੈ, ਕਲਰ ਹੈ, ਉਹ ਚੇਂਜ ਕਰ ਲੈਂਦੇ ਆ, ਉਹ ਗਰੀਨਰੀ ਨਹੀਂ ਰਹਿੰਦੀ ਹੈ।
ਜੀ
ਤੁਸੀਂ ਵਿੱਚ ਵਿੱਚ ਦੇਖੋ ਕਾਲੇ ਜਿਹੇ ਪੱਤੇ ਨਜ਼ਰ ਆਉਣਗੇ, ਜੀ ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਆ ਅਤੇ ਉਹ ਇੱਕ ਕਿਸਮ ਦੀ ਬਹੁਤ ਹੀ ਖਤਰਨਾਕ ਇਹ ਹੈਗੀ, ਕਿਉਂਕਿ ਜਿਹੜਾ ਪੌਦਾ ਹੈਗਾ ਉਹ ਆਪਣੇ ਲੀਫ ਤੋਂ ਹੀ ਲੈਂਦਾ ਹੈ ਸਾਰੀ ਖੁਰਾਕ।
ਜੀ। ਜੀ
ਜਦੋਂ ਫੋਟੋਸਿੰਥੇਸਿਸ ਉਹਦਾ ਉੱਥੇ ਉਹਦੇ ਵਿੱਚ ਹੀ ਹੁੰਦਾ, ਉਹਦੇ ਨਾਲ ਸਾਰੀ ਖੁਰਾਕ ਬਣਦੀ ਹੈ ਅਤੇ ਇਹੀ ਇੱਕ ਪਛਾਣ ਹੈ।
ਜੀ।
ਪਰ ਕਿਸਾਨ ਇੰਨਾ ਮੈਂ ਕਹੂੰਗਾ ਜਾਗਰਿਤ ਨਹੀਂ ਹੈ, ਉਹਨੂੰ ਇੰਨਾ ਪਤਾ ਵੀ ਨਹੀਂ ਹੈ।
ਜੀ
ਅੱਜ ਤਾਂ ਮੇਰਾ ਖਿਆਲ ਹੈ ਵੀ ਜੇ ਦੁਕਾਨਾਂ 'ਤੇ ਤੁਸੀਂ ਜਾਓ, ਮੌਜਾਂ ਲੱਗੀਆਂ ਪਈਆਂ ਦੁਕਾਨਦਾਰ ਨੂੰ, ਉਹ ਵਿੱਚ ਹੀ ਕਹਿ ਦਿੰਦਾ ਜੀ ਆਹ ਬਿਮਾਰੀ ਦੀ ਵੀ ਬਲਾਈਟ ਵੀ ਤੁਹਾਡੇ ਪੈ ਰਹੀ ਹੈ, ਵਿੱਚ ਹੀ ਕਹਿ ਦੂਗਾ ਟਿਲਟ ਵੀ ਕਰ ਦਿਓ ਜੀ, ਆਹ ਵੀ ਕਰ ਦਿਓ ਜੀ। ਇਕੱਲੇ ਇਕੱਲੇ ਕਿਸਾਨ ਨੂੰ ਹਜ਼ਾਰ ਹਜ਼ਾਰ ਰੁਪਈਏ, 2-2 ਹਜ਼ਾਰ ਰੁਪਈਏ ਦੀ ਅੱਜ ਦਵਾਈ ਅਤੇ ਉਹਨਾਂ 'ਤੇ ਆਪਣੀ ਫਸਲਾਂ 'ਤੇ ਛਿੜਕਣ ਵਾਸਤੇ।
ਜੀ ਜੀ ਸੁਖਵਿੰਦਰ, ਵੱਡਾ ਨੁਕਸਾਨ ਇਸ ਕਰਕੇ ਵੀ ਹੁੰਦਾ ਕਿਉਂਕਿ ਕਿਸਾਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਦੀ ਫਸਲ ਕਿਸ ਬਿਮਾਰੀ ਤੋਂ ਪੀੜਤ ਹੈ ਜਾਂ ਉਹਨਾਂ ਤੋਂ ਵੱਡੇ ਖਰਚੇ ਜੋ ਵਸੂਲੇ ਜਾਂਦੇ ਨੇ, ਜਾਗਰੂਕਤਾ ਦੀ ਵੱਡੀ ਕਮੀ ਹੈ।
ਦੇਖੋ, ਕਿਸਾਨ ਨੇ ਖੇਤੀ ਕਰਨੀ ਹੈ ਤੇ ਉਹ ਕਰ ਰਿਹਾ ਖੇਤੀ, ਜਿੰਨਾ ਕੁ ਉਹਦਾ ਤਜਰਬਾ ਆ। ਅਤੇ ਇਹ ਜ਼ਰੂਰ ਦਿੱਕਤ ਹੈਗੀ ਆ ਮਾਰਕੀਟ ਦੇ ਵਿੱਚ, ਨਕਲੀ ਬੀਜਾਂ ਦੀ ਵੱਡੀ ਸਮੱਸਿਆ ਆ, ਨਕਲੀ ਦਵਾਈਆਂ ਦੀ ਸਮੱਸਿਆ ਹੈ, ਕਾਫੀ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਅਤੇ ਹਾਲਾਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ। ਕਹਿਣ ਦਾ ਮਤਲਬ ਜਿਵੇਂ ਹੁਣ ਦਵਾਈ ਹੈ, ਦਵਾਈ ਦੀ ਪਹਿਚਾਣ ਕਰਨਾ ਨਕਲੀ ਜਾਂ ਅਸਲੀ ਹੈ। ਅਸਲੀ ਦਵਾਈ ਦੀ ਥਾਂ ਮਤਲਬ ਬਿਲਕੁਲ ਸੇਮ ਕਾਪੀ ਤੁਹਾਨੂੰ ਬਾਜ਼ਾਰ ਦੇ ਵਿੱਚ ਕਿਸਾਨਾਂ ਦੇ ਮੁਤਾਬਕ, ਕਹਿਣ ਦੇ ਮੁਤਾਬਕ ਨਕਲੀ ਵੀ ਮਿਲ ਜਾਂਦੀ ਹੈ।
ਜੀ
ਤਾਂ ਮਤਲਬ ਕਿਸਾਨਾਂ ਦੇ ਲਈ ਇਹ ਜਿਹੜਾ ਕਾਫੀ ਦਿੱਕਤ ਆਉਂਦੀ ਹੈ। ਅਤੇ ਇਸ ਤਰ੍ਹਾਂ ਅਸੀਂ ਬੀਜਾਂ ਦੀ ਗੱਲ ਕਰਦੇ ਹਾਂ, ਤਰ੍ਹਾਂ ਤਰ੍ਹਾਂ ਦੀ ਕੰਪਨੀਆਂ ਜਿਹੜੀਆਂ ਬੀਜਾਂ ਵਾਲੀਆਂ ਆਉਂਦੀਆਂ ਨੇ ਅਤੇ ਜਿਹੜੀਆਂ ਕਿਸਾਨ ਨੂੰ ਬੀਜ ਦਿੰਦੀਆਂ ਨੇ, ਅਤੇ ਕਿਸਾਨ ਉਹਨਾਂ ਦੀ ਬਿਜਾਈ ਕਰਦਾ ਹੈ ਅਤੇ ਉਹ ਜਿਹੜਾ ਸਹੀ ਰਿਜ਼ਲਟ ਨਹੀਂ ਦੇ ਪਾਉਂਦੀਆਂ।
ਜੀ
ਅਤੇ ਇਸ ਤਰ੍ਹਾਂ ਜਿਹੜਾ ਜ਼ਿਆਦਾਤਰ ਜਿਹੜੇ ਕਿਸਾਨ ਦੀ ਕੇਂਦਰਿਤ ਹੈ ਉਹ ਦੁਕਾਨਦਾਰਾਂ ਦੇ ਆਲੇ ਦੁਆਲੇ ਕੇਂਦਰਿਤ ਹੈ।
ਜੀ
ਦੁਕਾਨਦਾਰ ਜੋ ਦੇਈ ਜਾਂਦੇ ਨੇ ਉਹ ਲਈ ਜਾਂਦਾ ਹੈ। ਅਤੇ ਜਿੱਥੋਂ ਤੱਕ ਜਿਹੜਾ ਮਸਲਾ ਆ ਸਹੀ ਚੀਜ਼ ਨੂੰ ਪਹਿਚਾਨਣ ਦਾ ਜਾਂ ਸਹੀ ਚੀਜ਼ ਦੀ ਪਹੁੰਚ ਤੱਕ ਦਾ ਹੈ, ਉਹ ਹਾਲੇ ਤੱਕ ਵੀ ਜਿਹੜਾ ਉਹ ਕਮਿਊਨੀਕੇਸ਼ਨ ਆ ਜਾਂ ਸੰਚਾਰ ਆ ਸਰਕਾਰ ਦਾ, ਉਹ ਵੀਕ ਨਜ਼ਰ ਆ ਰਿਹਾ ਕਿਤੇ ਨਾ ਕਿਤੇ। ਜਿਹੜੇ ਕਿਸਾਨ ਜੁੜੇ ਹੋਏ ਨੇ ਜਾਂ ਜਾਗਰੂਕ ਨੇ, ਉਹ ਜ਼ਰੂਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੇ ਹੋਏ ਨੇ, ਲਾਹਾ ਲੈ ਰਹੇ ਨੇ। ਪਰ ਜ਼ਿਆਦਾਤਰ ਇਹ ਦੇਖਿਆ ਗਿਆ ਹੈ, ਜਿਵੇਂ ਹੁਣ ਨਰਮੇ ਪੱਟੀ ਦੀ ਗੱਲ ਕਰਦੇ ਹਾਂ ਅਤੇ ਬਹੁਤ ਤਰ੍ਹਾਂ ਦੇ ਬੀਜ ਕਿਸਾਨ ਵਰਤਦੇ ਨੇ ਔਰ ਬਹੁਤ ਮਹਿੰਗੇ ਵਰਤਦੇ ਨੇ ਅਤੇ ਕਿਸਾਨਾਂ ਨੂੰ ਬਲੈਕ ਦੇ ਵਿੱਚ ਵੀ ਲੈਣੇ ਪੈਂਦੇ ਨੇ।
ਜੀ ਜੀ
ਬੀਟੀ ਕਾਟਨ ਦਾ ਇਸ ਵਾਰ ਇਸ ਤਰ੍ਹਾਂ ਇੰਨਾ ਸ਼ਾਰਟੇਜ ਹੋ ਗਈ ਸੀ ਕਿ ਕਿਸਾਨਾਂ ਨੂੰ ਬਲੈਕ ਤੱਕ ਜਿਹੜਾ ਬੀਟੀ ਕਾਟਨ ਲੈਣ ਲਈ ਮਜਬੂਰ ਹੋਣਾ ਪਿਆ। ਤਾਂ ਇਹ ਸਾਰੀਆਂ ਦਿੱਕਤਾਂ ਜ਼ਰੂਰ ਹੈ ਜਿਹੜੀਆਂ ਕਿਸਾਨਾਂ ਨੂੰ ਮੂਹਰੇ ਖੜ੍ਹੀ ਹੁੰਦੀਆਂ।
ਜੀ
ਤਾਂ ਇੱਥੇ ਜ਼ਰੂਰ ਹੈ ਸਰਕਾਰ ਦਾ ਕਿ ਉਹ ਆਪਣੇ ਪੱਧਰ 'ਤੇ, ਕਿਉਂਕਿ ਕਿਸਾਨ ਦੀ ਜਿੰਨੀ ਸਮਝ ਹੁੰਦੀ ਹੈ, ਜਿੰਨਾ ਕੁ ਉਹਦਾ ਐਜੂਕੇਸ਼ਨ ਦਾ ਲੈਵਲ ਹੁੰਦਾ, ਤੇ ਉਸ ਮੁਤਾਬਕ ਉਹ ਡਿਸੀਜ਼ਨ ਲਈ ਜਾਂਦਾ। ਜੇ ਆਪਣੇ ਪੱਧਰ 'ਤੇ ਕੋਈ ਅਜਿਹਾ ਸਿਸਟਮ ਕ੍ਰੀਏਟ ਕੀਤਾ ਜਾਵੇ ਕਿ ਉਹਨਾਂ ਨੂੰ ਸਹੀ ਮਾਇਨੇ ਦੇ ਵਿੱਚ ਬੀਜ ਮਿਲਣ, ਸਹੀ ਮਾਇਨੇ ਦੇ ਵਿੱਚ ਦਵਾਈ ਮਿਲੇ। ਔਰ ਸਭ ਤੋਂ ਵੱਡੀ ਗੱਲ ਜੇ ਹੁਣ ਕਾਟਨ ਦੇ ਉੱਤੇ ਆ ਜਿਹੜਾ ਖਰਚਾ ਆ ਉਹ ਕਾਫੀ ਆ ਜਾਂਦਾ ਹੈ, ਅਤੇ ਖਰਚੇ ਦੇ ਵਿੱਚ ਇੱਕ ਕਾਰਨ ਸਪਰੇਹਾਂ ਦੇ ਵੀ ਹੈ।
ਜੀ
ਇੱਕ ਤਾਂ ਲੌਂਗ ਟਰਮ ਫਸਲ ਹੋਣ ਕਰਕੇ ਮਈ ਦੇ ਅੱਧ ਦੇ ਵਿੱਚ ਇਹਦੀ ਸ਼ੁਰੂ ਹੋ ਜਾਂਦੀ ਹੈ ਬਿਜਾਈ ਔਰ ਨਵੰਬਰ ਤੱਕ ਜਾਂਦੀ ਹੈ ਜਿਹੜੇ ਫਸਲ ਸਾਰੀ ਚੁਗਾਈ। ਤੋ ਕਹਿਣ ਦਾ ਮਤਲਬ ਇੱਕ ਲੰਬੀ ਫਸਲ ਹੋਣ ਕਰਕੇ ਬਿਮਾਰੀਆਂ ਵੀ ਜ਼ਿਆਦਾ ਲੱਗਦੀਆਂ ਨੇ, ਸਪਰੇਅ ਵੀ ਵੱਧ ਹੁੰਦੀ ਹੈ, ਅਤੇ ਕਿਸਾਨ ਜ਼ਿਆਦਾਤਰ ਚਾਹੁੰਦਾ ਹੈ ਕਿ ਉਹਦੀ ਫਸਲ ਨਾ ਖਰਾਬ ਹੋਵੇ, ਝਾੜ ਅੱਛਾ ਮਿਲੇ। ਤਾਂ ਇਸ ਲਾਲਚ ਦੇ ਵਿੱਚ ਹੀ ਉਹ ਕਈ ਵਾਰ ਵਾਧੂ ਸਪਰੇਆਂ ਕਰ ਦਿੰਦਾ ਹੈ ਜਾਣਕਾਰੀ ਦੀ ਘਾਟ ਹੋਣ ਕਰਕੇ। ਤਾਂ ਇਹ ਸਾਰੀਆਂ ਦਿੱਕਤਾਂ ਜ਼ਰੂਰ ਹੈ ਜਿਹਦਾ ਕਿਸਾਨ ਨੂੰ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਹੈ। ਅਤੇ ਇੱਥੇ ਜ਼ਰੂਰ ਸਰਕਾਰ, ਖੇਤੀਬਾੜੀ ਮਹਿਕਮੇ ਜਾਂ ਯੂਨੀਵਰਸਿਟੀ ਦਾ ਮਤਲਬ ਇੱਕ ਲੋੜ ਹੁੰਦੀ ਹੈ ਕਿ ਉਹ ਉਸ ਕਿਸਾਨ ਤੱਕ ਜਿਹੜਾ ਕਿਵੇਂ ਨਾ ਕਿਵੇਂ ਤਰੀਕੇ ਨਾਲ ਪਹੁੰਚੇ, ਕਿਉਂਕਿ ਕਿਸਾਨ ਦਾ ਜਿਹੜਾ ਹਲੇ ਸਿਸਟਮ ਬਹੁਤ ਵੀਕ ਹੈ ਤੇ ਜਿੰਨਾ ਕੁ ਨੂੰ ਲੱਗਦਾ ਹੈ ਉਸ ਹਿਸਾਬ ਨਾਲ ਉਹ ਆਪਣੇ ਫੈਸਲੇ ਲੈਂਦਾ ਹੈ।
ਜੋਰਾ ਸਿੰਘ ਜੀ, ਜੋ ਬੀਜਾਂ ਸੰਬੰਧੀ ਆਉਣ ਵਾਲੀਆਂ ਦਿੱਕਤਾਂ ਦਾ ਜ਼ਿਕਰ ਕਰ ਰਹੇ ਨੇ ਸੁਖਵਿੰਦਰ ਜੀ, ਬੀਜਾਂ ਦੇ ਅਤੇ ਬਿਜਾਈ ਦੀਆਂ ਹੋਰ ਕਿਹੜੀਆਂ-ਕਿਹੜੀਆਂ ਦਿੱਕਤਾਂ ਕਿਸਾਨਾਂ ਨੂੰ ਸਾਹਮਣਾ ਕਰਨਾ ਪੈਂਦਾ, ਕਿਹੜੀਆਂ-ਕਿਹੜੀਆਂ ਦਿੱਕਤਾਂ ਉਹਨਾਂ ਦੇ ਸਾਹਮਣੇ ਆਉਂਦੀਆਂ?
ਮੈਨੂੰ ਕਾਫੀ ਮੌਕਾ ਮਿਲਿਆ ਹਿੰਦੁਸਤਾਨ ਦੇ ਵਿੱਚ ਘੁੰਮਣ ਫਿਰਨ ਦਾ। ਅਸੀਂ ਇੱਕ ਵਾਰੀ ਮਹਾਰਾਸ਼ਟਰ ਦੇ ਟੂਰ 'ਤੇ ਸੀਗੇ, ਉੱਥੇ ਆਪਣੇ BT cotton ਬਾਰੇ ਡਾਇਰੈਕਟਰ ਸਾਹਿਬ ਨਾਲ ਇੱਕ ਗੱਲ ਹੋਈ ਮੇਰੀ।
ਜੀ।
ਤਾਂ ਮੈਂ ਕਿਹਾ ਵੀ ਕੀ ਤੁਸੀਂ ਸ਼ੋਰ ਸ਼ਾਟ ਹੈ ਕਿ ਅਸੀਂ ਤੁਹਾਡੇ ਇੱਥੋਂ ਕੋਈ BT cotton ਦਾ ਜੇ ਬੀਜ ਲੈ ਲਈਏ ਕਿ it is ਕਿ ਉਹ ਬਿਲਕੁਲ ਸਹੀ ਨਿਕਲੂਗਾ?
ਜੀ।
ਉਹ ਮੈਨੂੰ ਹੱਸ ਕੇ ਕਹਿਣ ਲੱਗੇ, ਜੋਰਾ ਸਿੰਘ, ਇਹਦੀ ਪਛਾਣ ਕਰਨੀ ਅੱਖ ਦੇ ਨਾਲ ਕੋਈ ਹੈ ਹੀ ਨਹੀਂ।
ਜੀ।
You Kant, ਕਹਿੰਦੇ ਵੀ ਬਿਲਕੁਲ ਹੀ ਕਿਸੇ ਪੱਧਰ 'ਤੇ ਵੀ ਤੁਸੀਂ ਅੱਖ ਨਾਲ ਦੇਖ ਕੇ ਨਹੀਂ ਦੱਸ ਸਕਦੇ ਵੀ ਇਹ BT cotton ਹੈ।
ਜੀ।
ਇਹ ਤਾਂ ਤੁਸੀਂ ਜਾ ਕੇ ਬੀਜੋਗੇ, ਬੀਜਣ ਤੋਂ ਬਾਅਦ ਉਹਦੇ ਪੱਤਾ ਜਦ ਆਊਗਾ, ਪੱਤੇ ਨੂੰ ਤੁਸੀਂ ਇੱਥੇ ਲੈ ਕੇ ਆਇਓ, ਅਸੀਂ ਸੁੰਡੀ ਨੂੰ ਖਿਲਾ ਕੇ ਦੇਖਾਂਗੇ।
ਜੀ।
ਅਗਰ ਉਹ ਸੁੰਡੀ ਉਹਨੂੰ ਖਾ ਕੇ ਮਰ ਗਈ ਤਾਂ ਉਹ BT cotton ਹੈ, ਅਦਰਵਾਈਜ਼ ਤਾਂ ਹੈ ਹੀ ਨਹੀਂ।
ਜੀ।
ਸੋ ਇਹ ਇੱਕ ਮੈਂ ਕਹੂੰਗਾ ਵੀ ਇਹ ਬਹੁਤ ਹੀ ਜਿਹੜੀ ਘੋਖ ਹੈ ਇਹ ਜਾਂ ਜਿਹੜਾ ਬੀਜ ਹੈ, ਇਹਨੂੰ ਖੇਤੀਬਾੜੀ ਮਹਿਕਮਾ ਵੀ ਇਹਨੂੰ ਪੂਰਾ ਜਸਟੀਫਾਈ ਕਰੇ ਵੀ ਇਹ ਵਾਕਈ ਇਹ ਠੀਕ ਬੀਜ ਕਿਸਾਨਾਂ ਤੱਕ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ।
ਜੀ।
ਅਤੇ ਇਹ ਤਾਂ ਦਿੱਕਤਾਂ ਹੈ ਹੀ ਨੇ, ਕਿਉਂਕਿ ਕਿਸਾਨ ਤਾਂ ਇਹ ਜਿਹਨੇ ਦੇਖ ਕੇ ਚੀਜ਼ ਲੈਣੀ ਹੈ ਕਿਸਾਨ ਨੇ, ਤਾਂ ਉਹਦੇ ਕੋਲ ਤਾਂ ਕੋਈ ਪੈਮਾਨਾ ਹੈ ਹੀ ਨਹੀਂ ਉਹਨੂੰ ਦੇਖਣ ਦਾ, ਉਹਨੂੰ ਜੱਜਮੈਂਟ ਕਰਨ ਦਾ ਵੀ ਇਹ ਠੀਕ ਹੈ ਕਿ ਨਹੀਂ ਹੈ।
ਜੀ। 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 ਸੋ ਕਿਸਾਨਾਂ ਦੀ ਕਪਾਹ ਦੀ ਫਸਲ ਇਸ ਵਾਰ ਅੱਧੇ ਤੋਂ ਵੀ ਘੱਟ ਆਈ ਹੈ। ਕੀ ਮਹਿਜ਼ ਬਾਰਿਸ਼ ਹੀ ਇਸ ਦਾ ਕਾਰਨ ਹੈ ਜਾਂ ਫਿਰ ਕੋਈ ਹੋਰ ਕਾਰਨ ਵੀ ਰਹੇ? ਇਸ ਚਰਚਾ ਨੂੰ ਬ੍ਰੇਕ ਦੇ ਉਸ ਪਾਰ ਵੀ ਜਾਰੀ ਰੱਖਾਂਗੇ। ਸੋ ਚਰਚਾ ਕਰ ਰਹੇ ਹਾਂ ਕਿ ਬੇਹਿਸਾਬੀ ਮੀਂਹ ਦੇ ਚੱਲਦਿਆਂ ਖਾਸਾ ਨੁਕਸਾਨ ਨਰਮੇ ਦੀ ਫਸਲ ਨੂੰ ਪਹੁੰਚਿਆ ਹੈ। ਸੁਖਵਿੰਦਰ, ਜੇਕਰ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਕਿੰਨਾ ਖਰਚਾ ਕਿਸਾਨਾਂ ਨੇ ਇਸ ਫਸਲ ਲਈ ਕੀਤਾ ਸੀ ਤਾਂ ਕਿੰਨਾ ਨੁਕਸਾਨ ਹੁਣ ਹੋਇਆ?
ਦੇਖੋ ਅਮਨਜੋਤੀ, ਜਦੋਂ ਖਰਚੇ ਦੀ ਗੱਲ ਕਰਦੇ ਹਾਂ ਤਾਂ ਇੱਕ ਸਧਾਰਨ ਜਿਹਾ ਜਿਹੜਾ ਕਿਸਾਨ ਦਾ ਪ੍ਰਤੀ ਏਕੜ ਦਾ ਨਰਮੇ ਦੀ ਕਾਸ਼ਤ ਦੇ ਉੱਤੇ ਖਰਚਾ ਆ ਰਿਹਾ, ਉਹ ਤਕਰੀਬਨ 45,000 ਦੇ ਕਰੀਬ ਆ ਰਿਹਾ ਹੈ ਤੇ ਜਿਹੜੀ ਆਮਦਨ ਹੈ ਉਸ ਤੋਂ ਕਾਫੀ ਘੱਟ ਹੈ। ਤੇ ਇਸ ਤਰ੍ਹਾਂ ਅਸੀਂ ਘਾਟੇ ਦੀ ਗੱਲ ਕਰਦੇ ਹਾਂ, ਜੇਕਰ ਆਮਦਨ ਤੇ ਖਰਚੇ ਦਾ ਕੰਪੈਰੀਜ਼ਨ ਕਰਦੇ ਹਾਂ ਤਾਂ ਜਿਹੜਾ ਘਾਟਾ ਆ 19,800 ਰੁਪਇਆ ਪ੍ਰਤੀ ਏਕੜ ਦਾ ਬਣਦਾ ਹੈ। ਤਾਂ ਇਸ ਹਿਸਾਬ ਨਾਲ ਦੇਖਿਆ ਜਾਵੇ ਤੇ ਕਿਸਾਨ ਦੇ ਲਈ ਇੱਕ ਬਹੁਤ ਵੱਡੀ, ਮਤਲਬ ਆਪਣੇ ਆਪ ਦੇ ਵਿੱਚ ਕੋਈ ਛੋਟਾ ਘਾਟਾ ਨਹੀਂ, ਬਹੁਤ ਵੱਡਾ ਘਾਟਾ ਆ। ਕਿਸਾਨ ਇਹਦੇ ਨਾਲ ਹੋਰ ਕਰਜ਼ਾਈ ਹੋ ਜਾਊਗਾ, ਉਹਦੀਆਂ ਸਮੱਸਿਆਵਾਂ ਹੋਰ ਵੱਧ ਜਾਣਗੀਆਂ, ਆਉਣ ਵਾਲੀ ਫਸਲ ਲਈ ਦਿੱਕਤਾਂ ਹੋਣਗੀਆਂ, ਪਰਿਵਾਰ ਪਾਲਣਾ ਬਹੁਤ ਮੁਸ਼ਕਿਲ ਹੋਊਗਾ। ਤੁਸੀਂ ਇੱਥੇ ਦੇਖੋ ਅਮਨਜੋਤੀ ਵੀ ਇੱਕ ਕਿਸਾਨ ਪਰਿਵਾਰ ਨੂੰ ਜੇਕਰ ਇੰਨਾ ਘਾਟਾ ਪੈ ਰਿਹਾ ਤਾਂ ਉਹਦਾ ਜੀਵਨ ਪੱਧਰ ਕਿੰਨਾ ਕੁ ਹੋਊਗਾ, ਉਹ ਆਪਣੇ ਬੱਚਿਆਂ ਦੀ ਪਰਵਰਿਸ਼ ਕਿਸ ਤਰ੍ਹਾਂ ਕਰ ਸਕਦਾ ਹੈ, ਉਹਨਾਂ ਨੂੰ ਪੜ੍ਹਾ ਲਿਖਾ ਕਿਵੇਂ ਪੜ੍ਹਾ ਲਿਖਾ ਸਕਦਾ ਹੈ।
ਜੀ।
ਤੇ ਆਖਿਰਕਾਰ ਨੂੰ ਉਹਨੂੰ ਆਪਣੀ ਜ਼ਮੀਨ ਵੇਚਣੀ ਪੈਂਦੀ ਹੈ ਜਾਂ ਗਹਿਣੇ ਰੱਖਣੀ ਪੈਂਦੀ ਹੈ ਜਾਂ ਫਿਰ ਉਸ ਨੂੰ ਕਰਜ਼ਾਈ ਹੋਣਾ ਪੈਂਦਾ, ਜਾਂ ਕਰਜ਼ੇ ਦੀ ਜਦੋਂ ਮਾਰ ਉਹ ਤੋਂ ਨਹੀਂ ਝੱਲੀ ਜਾਂਦੀ ਤਾਂ ਉਹ ਆਖਿਰਕਾਰ ਜਿਹੜਾ ਸੁਸਾਈਡ ਕਰਦਾ।
ਜੀ। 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 ਸੋ
ਤੇ ਆਪਣੇ ਆਪ ਵਿੱਚ ਅਮਨਜੋਤੀ ਇਹ ਜਿਹੜਾ ਖਰਚਾ ਆ ਜਿਹੜਾ ਅਕਸਰ ਕਿਤੇ ਸਾਹਮਣੇ ਨਹੀਂ ਆਉਂਦਾ ਆ, ਤੇ ਇਹ ਖੁਦ ਮੈਂ ਪ੍ਰੈਕਟੀਕਲ ਉਸ ਏਰੀਏ ਵਿੱਚ ਜਾ ਕੇ ਦੇਖਿਆ ਤੇ ਜਿਹੜਾ ਮੋਟਾ ਜਿਹਾ ਹਿਸਾਬ ਲਾਇਆ ਤਾਂ ਉਸ ਹਿਸਾਬ ਨਾਲ ਇਹ ਕੋਈ ਛੋਟਾ ਜਿਹੜਾ ਹੈ ਘਾਟਾ ਨਹੀਂ ਹੈ, ਵੱਡਾ ਘਾਟਾ ਹੈ, ਉਹ ਵੀ ਛਮਾਹੀ ਦੀ ਫਸਲ ਦੇ ਵਿੱਚ।
ਜੀ। ਜੀ। ਜੀ, ਸੋ ਇਸ ਬਾਰੇ ਹੋਰ ਵੱਧ ਸਾਨੂੰ ਜਾਣਕਾਰੀ ਦੇ ਸਕਦੇ ਕਿਸਾਨ ਹੀ ਜੋ ਸਾਡੇ ਨਾਲ ਮੌਜੂਦ ਨੇ। ਜੋਰਾ ਸਿੰਘ ਜੀ, ਐਡਾ ਵੱਡਾ ਵਿੱਤੀ ਘਾਟਾ ਹੋਣ ਦੇ ਨਾਲ ਕਿਸਾਨਾਂ ਨੂੰ ਕਿਸ ਤਰ੍ਹਾਂ ਦਾ ਬੋਝ ਹੇਠ ਦੱਬਣਾ ਪੈਂਦਾ?
ਦੇਖੋ ਜੀ, ਜਦੋਂ ਕਿਸੇ ਚੀਜ਼ ਫਸਲ ਦਾ ਨੁਕਸਾਨ ਹੋ ਜਾਂਦਾ ਹੈ ਅਤੇ ਇਹ ਹੋ ਜਾਵੇ ਕੁਦਰਤੀ ਤੌਰ 'ਤੇ, ਕਿਸਾਨ ਤਾਂ ਪੂਰੀ ਮਿਹਨਤ ਕਰਦਾ। ਹੁਣ ਦੇਖੋ, ਬੀਜਣ ਤੋਂ ਲੈ ਕੇ ਪੂਰੀ ਫਸਲ ਪਲ ਗਈ ਸੀ, ਉਹਦੇ ਆਪਣੇ ਫੁੱਲਾਂ 'ਤੇ ਆ ਗਈ ਸੀਗੀ ਅਤੇ ਉਹਨੇ ਹੁਣ ਆਪਾਂ ਨੂੰ ਫਸਲ ਦੇਣੀ ਸੀ, ਅਤੇ ਉਹਦੇ ਵਿੱਚ ਉਹਦਾ ਕਿਸਾਨ ਦਾ ਤਾਂ ਕੋਈ ਕਸੂਰ ਹੀ ਨਹੀਂ ਹੈ।
ਜੀ ਜੀ
ਜਿਹੜੀ ਉਹਦੀ ਗਰੋਥ ਹੋਣੀ ਸੀਗੀ ਉਹ ਪੂਰੀ ਹੋਈ ਹੈ, ਜਿਹੜਾ ਉਹਨੂੰ ਫਲ ਲੱਗਣਾ ਸੀ ਉਹ ਲੱਗ ਗਿਆ, ਪਰ ਉਹ ਫਲ ਮੈਚੁਰ ਨਹੀਂ ਹੋ ਸਕਿਆ।
ਜੀ
ਐਡੀ ਵੱਡੀ ਬਾਰਿਸ਼ ਹੋਣ ਨਾਲ ਉਹਦਾ ਇੰਨਾ ਘਾਟਾ ਹੋ ਗਿਆ ਕਿ ਜਿਹੜੇ ਉਹਨੇ ਖਰਚੇ ਕੀਤੇ ਉਹ ਵੀ ਨਹੀਂ ਪੂਰੇ ਹੋ ਰਹੇ, ਮੁਨਾਫਾ ਤਾਂ ਬਾਅਦ ਦੀ ਗੱਲ ਹੈ।
ਜੀ
ਅਤੇ ਇਹੋ ਜਿਹੀ ਹਾਲਤ ਵਿੱਚ ਕਿਸਾਨ ਨੂੰ ਜੇ ਕੋਈ, ਮੈਂ ਕਹਿੰਦਾ, ਠਾਹਰ ਹੈਗਾ ਜਾਂ ਕੋਈ ਉਹਦੀ ਮਦਦ ਕਰ ਸਕਦਾ, ਸਰਕਾਰ ਨੂੰ ਇਸ ਸਮੇਂ ਬਿਲਕੁਲ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ। ਚਾਹੇ ਉਹ ਜਿਹੜੀਆਂ ਉਹਨੇ ਜਿਹੜੀਆਂ ਉਹ ਲਈਆਂ ਨੇ, ਖਾਦਾਂ ਲਈਆਂ ਨੇ ਜਾਂ ਉਹਨੇ ਠੇਕੇ ਵਟਾਈ 'ਤੇ ਜ਼ਮੀਨ ਲਈ ਹੈ, ਤਾਂ ਮੇਰਾ ਖਿਆਲ ਹੈ ਵੀ ਜੇ ਐਡਾ ਵੱਡਾ, ਜਿਵੇਂ ਇਹਨਾਂ ਦੇ ਦੱਸਣ ਅਨੁਸਾਰ, ਦੇਖਣ ਅਨੁਸਾਰ ਲੱਗ ਰਿਹਾ ਕਿ 19 19, 20 20, 25 25 ਹਜ਼ਾਰ ਰੁਪਈਏ ਦਾ ਘਾਟਾ ਕਿਵੇਂ ਸਹਿਣ ਕਰਨਗੇ ਉਹ?
ਜੀ
ਅਤੇ ਇਹ ਤਾਂ ਜ਼ਰੂਰ ਕੋਈ ਮੁਆਵਜ਼ਾ ਫਸਲ ਦਾ ਸਰਕਾਰ ਨੂੰ ਵਾਜਮਾ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ।
ਜੀ। ਜੋਰਾ ਸਿੰਘ ਜੀ, ਜੋ ਜ਼ਿਆਦਾਤਰ ਖੁਦਕੁਸ਼ੀਆਂ ਨੇ ਉਹ ਵੀ ਮਾਲਵਾ ਪੱਟੀ ਵਿੱਚ ਹੋ ਰਹੀਆਂ ਨੇ, ਉਹ ਹੁਣ ਆਈ ਬੇਹਿਸਾਬੀ ਬਾਰਿਸ਼ ਕਰਕੇ ਨਹੀਂ ਹੈ। ਉਹਨਾਂ ਦੇ ਜੋ ਕਰਜ਼ਾ ਚੜਿਆ ਹੋਇਆ ਉਹ ਕਾਫੀ ਚਿਰ ਪਹਿਲਾਂ ਦਾ ਹੀ ਚੜਿਆ ਹੋਇਆ। ਇੰਨਾ ਕਰਜ਼ਈ ਕਿਸਾਨ ਕਿਸ ਤਰ੍ਹਾਂ ਹੋ ਰਿਹਾ?
ਇਹ ਤੁਸੀਂ ਬਹੁਤ, ਮੈਂ ਕਹੂੰਗਾ, ਅੱਛਾ ਸਵਾਲ ਕੀਤਾ ਸਾਡੇ ਵਾਸਤੇ, ਕਿਉਂਕਿ ਅੱਜ ਤੁਸੀਂ ਹੈਰਾਨ ਹੋਵੋਗੇ, ਮੈਂ ਵੀ ਪਿੱਛੇ 40-45 ਸਾਲ ਤੋਂ ਖੇਤੀ ਕਰ ਰਿਹਾ, ਕਿ ਜਿਹੜਾ ਸਾਡੀ ਜਿਹੜੀ ਮੈਂ ਕਹੂੰਗਾ ਵੀ ਜਿਣਸ ਦਾ ਭਾਅ ਹੈ, ਉਹ ਪ੍ਰਾਈਸ ਇੰਡੈਕਸ ਨਾਲ ਤਾਂ ਕਦੇ ਜੁੜਿਆ ਹੀ ਨਹੀਂ।
ਜੀ ਜੀ ਜੀ
ਅਤੇ ਤੁਸੀਂ ਹੈਰਾਨ ਹੋਵੋਗੇ, ਪੂਰਾ ਐਗਰੀਗੇਟ ਕੱਢ ਕੇ ਦੇਖ ਲਓ 40-45 ਸਾਲ ਦਾ, ਤਾਂ ਮੇਰਾ ਖਿਆਲ ਹੈ ਵੀ ਐਵਰੇਜ ਹੈ ਜਿਹੜੀ ਉਹ ਹਰੇਕ ਫਸਲ ਦੀ ਜਿਹੜੀ ਕੀਮਤ ਵਧੀ ਹੈ, ਚਾਹੇ ਕਣਕ ਹੈ, ਚਾਹੇ ਜੀਰੀ ਹੈ, ਚਾਹੇ ਕੁਛ ਵੀ ਹੈ, ਉਹ 35, 30, 35 ਰੁਪਈਏ ਪਰ ਈਅਰ ਹੈ।
ਜੀ
ਕਿ ਜਿਹੜਾ ਸਾਡੀਆਂ ਖਾਦਾਂ ਜਾਂ ਸਾਡੇ ਜਿਹੜੇ ਦੂਜੇ ਖਰਚੇ ਨੇ, ਉਹ ਤੁਸੀਂ ਕਿਸੇ ਵੀ ਹਿਸਾਬ ਵਿੱਚ ਪੂਰੇ ਨਹੀਂ ਹੁੰਦੇ।
ਜੀ
ਮੈਂ ਹੈਰਾਨ ਹੋਵੋਗੇ ਤੁਸੀਂ ਵੀ ਜਿਹੜਾ ਅੱਜ ਤੋਂ 30 ਸਾਲ ਪਹਿਲਾਂ 200 ਰੁਪਈਏ, 400 ਰੁਪਈਏ ਵੀ ਡੀਜ਼ਲ ਦਾ ਢੋਲ ਭਰਦਾ ਸੀ, ਹੁਣ ਸਾਡਾ 12,000 ਰੁਪਈਏ ਵਿੱਚ ਭਰਦਾ।
ਜੀ ਜੀ
ਅਤੇ ਜਿਹੜੀ ਸਾਡੀ ਫਸਲ ਉਦੋਂ ਵੀ 71 72 ਰੁਪਈਏ, 140, 145 ਰੁਪਈਏ ਵਿਕਦੀ ਸੀਗੀ, ਉਹ ਹਲੇ ਵੀ ਸੌਆਂ ਵਿੱਚ ਹੀ ਹੈ।
ਜੀ
ਅਤੇ ਮੈਂ ਇਹ ਜਿਹੜੀ ਇੰਬੈਲੈਂਸ ਹੋਇਆ ਹੋਇਆ, ਮੈਂ ਕਹੂੰਗਾ ਵੀ ਹਿੰਦੁਸਤਾਨ ਦਾ ਢਿੱਡ ਭਰਨ ਵਾਲਾ ਕਿਸਾਨ ਜਿਹੜਾ ਪੰਜਾਬ ਦਾ ਹੈਗਾ, ਹਰ ਪਾਸੇ ਨੂੰ ਮੋਹਰੀ ਹੈ, ਉਸ ਵਿਚਾਰੇ ਦੀ ਜਿਹੜੀ ਲਾਗਤ ਹੈ ਜਾਂ ਉਹਦਾ ਮੁੱਲ ਹੈ ਜਾਂ ਉਹਦੇ ਖਰਚੇ ਨੇ, ਉਹਨਾਂ ਪ੍ਰਤੀ ਸੁਚੇਤ ਨਹੀਂ ਹੈ।
ਜੀ
ਪਰ ਉਹ ਇਹ ਚਾਹੁੰਦੇ ਨੇ, ਮੈਂ ਕਹਿੰਦਾ ਵੀ ਸੈਂਟਰ ਸਰਕਾਰ ਤਾਂ ਜਾਂ ਸਾਡੀ ਸਰਕਾਰ ਵੀ ਇੱਥੇ ਤੱਕ ਹੀ ਸੀਮਿਤ ਹੋਈ ਹੋਈ ਹੈ ਵੀ ਚਲੋ ਜੀ ਇਹ ਕਿਸਾਨ ਹੈ, ਇਹਨੇ ਤਾਂ ਸਭ ਤੋਂ ਵੱਧ ਕੰਮ ਕਰਦੇ, ਸਭ ਤੋਂ ਵੱਧ ਸਫ਼ਰ ਕਰਕੇ ਵੀ ਲੋਕਾਂ ਦੇ ਢਿੱਡ ਭਰਦਾ, ਪਰ ਇਹਦਾ ਢਿੱਡ ਭਰਨ ਬਾਰੇ ਮੈਂ ਕਹਿੰਦਾ ਕੋਈ ਵੀ ਸੰਸਥਾ ਜਾਂ ਕੋਈ ਸਰਕਾਰ ਜਾਂ ਕੋਈ ਕਿਸਮ ਦੇ ਸਾਡੇ, ਮੈਂ ਕਹੂੰਗਾ ਵੀ ਕੋਈ ਸਾਡੇ ਨਾਲ ਇਹਦੇ ਜੁੜ ਕੇ ਨਹੀਂ ਆਈ ਅੱਜ ਤੱਕ ਸਾਹਮਣੇ ਕਿ ਜਿਸ ਦੇ ਨਾਲ ਕਿਸਾਨ ਦੀਆਂ ਜਿਹੜੀਆਂ ਦਿੱਕਤਾਂ ਉਹਨਾਂ ਨੂੰ ਵੀ ਹੱਲ ਕਰਿਆ ਜਾਵੇ।
ਜੀ ਜੀ ਜੀ
ਮੈਂ ਤਾਂ ਸਭ ਤੋਂ ਵੱਡੀ ਗੱਲ ਕਹੂੰਗਾ ਵੀ ਜੇ ਸਾਡਾ ਪ੍ਰਾਈਸ ਇੰਡੈਕਸ ਨਾਲ ਇਹਦਾ ਕੀ ਲੱਗ ਜਾਵੇ, ਜੁੜ ਜਾਵੇ, ਤਾਂ ਮੇਰਾ ਖਿਆਲ ਹੈ ਵੀ ਸਾਨੂੰ ਜਿਹੜਾ ਅਸੀਂ ਖਰਚਾ ਕਰਦੇ ਹਾਂ ਤਾਂ ਉਹ ਤਾਂ ਸਾਡਾ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਆਉਣਾ ਚਾਹੀਦਾ।
ਜੀ ਜੀ। ਸੁਖਵਿੰਦਰ, ਪਿਛਲੇ 10 ਸਾਲਾਂ ਦੇ ਵਿੱਚ ਮਾਲਵਾ ਪੱਟੀ ਵਿੱਚ 7000 ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇੰਨੀ ਵੱਡੇ ਪੱਧਰ ਤੇ ਇੰਨਾ ਵੱਡਾ ਅੰਕੜਾ 7000 ਦਾ, ਇੱਥੋਂ ਤੱਕ ਇਹ ਅੰਕੜਾ ਕਿਉਂ ਪਹੁੰਚਿਆ?
ਅਮਨਜੋਤੀ, ਜਦੋਂ ਆਪਾਂ ਇਹ ਦੇਖਦੇ ਹਾਂ ਕਿ ਮਾਲਵਾ ਪੱਟੀ ਦੇ ਵਿੱਚ ਹੀ ਕਿਉਂ ਜ਼ਿਆਦਾ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਪਹਿਲੀ ਗੱਲ ਹੈ ਉੱਥੇ ਜਿਹੜਾ ਹੈ ਜ਼ਮੀਨ ਰੇਤਲੀ ਹੈ, ਉੱਥੇ ਜੀਰੀ ਜਾਂ ਝੋਨਾ ਕਹਿੰਦੇ ਆਪਾਂ, ਝੋਨਾ ਬਹੁਤ ਘੱਟ ਹੁੰਦਾ ਹੈ, ਪਾਣੀ ਬਹੁਤ ਜਿਹੜਾ ਡੂੰਘੇ ਨੇ ਜਾਂ ਪਾਣੀ ਉਹਨਾਂ ਦਾ ਪਾਣੀ ਹੈ ਨਹੀਂ ਉਸ ਪੱਧਰ ਦਾ, ਤੇ ਇਸ ਲਈ ਕਿਸਾਨ ਪ੍ਰੈਫਰ ਕਰਦਾ ਹੈ ਜਾਂ ਪਹਿਲ ਕਰਦਾ ਹੈ ਨਰਮੇ ਦੀ ਫਸਲ ਨੂੰ।
ਜੀ ਜੀ
ਔਰ ਜਿਹੜੀ ਨਰਮੇ ਦੀ ਫਸਲ ਆ, ਇਹ ਜਿਹੜਾ ਇਸ ਟਾਈਮਿੰਗ ਹੈ, ਇਹਦੀ ਫਸਲ ਦੀ ਟਾਈਮਿੰਗ ਬਹੁਤ ਲੰਬੀ ਹੈ।
ਜੀ
ਇਹਦੇ ਮਈ ਦੇ ਅੱਧ ਦੇ ਵਿੱਚ ਇਹਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ ਔਰ ਨਵੰਬਰ ਤੱਕ ਇਹ ਫਸਲ ਦੀ ਜਿਹੜਾ ਹੈ ਚਲੇ ਜਾਣਾ ਹੁੰਦਾ ਹੈ। ਤਾਂ ਐਡੀ ਵੱਡੀ ਟਾਈਮਿੰਗ ਲੰਬੀ ਹੋਣ ਕਰਕੇ ਖਰਚੇ ਕੁਦਰਤੀ ਤੌਰ 'ਤੇ ਜਿਹੜੇ ਖਰਚੇ ਨੇ ਉਹ ਵੱਧ ਜਾਂਦੇ ਨੇ, ਫਿਰ ਖਰਚੇ ਵੱਧਦੇ ਨੇ ਔਰ ਸਭ ਤੋਂ ਵੱਧ ਬਿਮਾਰੀਆਂ ਇਹਨੂੰ ਲੱਗਦੀਆਂ ਨੇ ਕਾਟਨ ਦੀ ਫਸਲ ਨੂੰ। ਮੌਕਾ ਲੰਬੀ ਜ਼ਿਆਦਾ ਹੋਣ ਕਰਕੇ, ਫਸਲ ਟਾਈਮਿੰਗ ਜ਼ਿਆਦਾ ਹੋਣ ਕਰਕੇ ਬਿਮਾਰੀਆਂ ਜ਼ਿਆਦਾ ਲੱਗਦੀਆਂ ਔਰ ਸਪਰੇਅ ਬਹੁਤ ਹੁੰਦੀ ਹੈ। ਔਰ ਸਭ ਤੋਂ ਵੱਡਾ ਇੱਕ ਕਾਰਨ ਇਹ ਵੀ ਬਣਦਾ ਹੈ ਕਿ ਹੋਰ ਸਾਰੀਆਂ ਫਸਲਾਂ ਦੇ ਵਿੱਚ ਮਸ਼ੀਨਰੀ ਦੀ ਵਰਤੋਂ ਹੁੰਦੀ ਹੈ ਤੇ ਇੱਕ ਅਜਿਹੀ ਫਸਲ ਆ ਜਿੱਥੇ ਲੇਬਰ ਇੰਟੈਂਸਿਵ ਫਸਲ ਕਿਹਾ ਜਾਂਦਾ ਹੈ ਇਸ ਨੂੰ। ਇਹਦੇ ਤੇ ਲੇਬਰ ਬਿਜਾਈ ਤੋਂ ਲੈ ਕੇ ਚੁਗਾਈ ਤੱਕ ਸਾਰਾ ਕੰਮ ਲੇਬਰ ਨੇ ਕਰਨਾ ਹੈ, ਇੱਥੋਂ ਤੱਕ ਸਪਰੇਅ ਦਾ ਕੰਮ ਵੀ ਲੇਬਰ ਕਰਨਾ। ਤਾਂ ਲੇਬਰ ਦੇ ਖਰਚੇ ਕਾਫੀ ਜ਼ਿਆਦਾ ਕਿਸਾਨਾਂ ਨੂੰ ਪੈ ਜਾਂਦੇ ਨੇ ਔਰ ਫਿਰ ਸਪਰੇਅ ਦੇ ਖਰਚੇ, ਇਹ ਸਾਰਾ ਹੋਣ ਕਰਕੇ ਔਰ ਫਿਰ ਬੀਜ ਬਹੁਤ ਮਹਿੰਗੇ ਨੇ, ਬਲੈਕ ਦੇ ਵਿੱਚ ਕਿਸਾਨ ਨੂੰ ਬੀਜ ਲੈਣੇ ਪੈਂਦੇ ਨੇ।
ਜੀ
ਤੇ ਇਹਦਾ ਜਿਹੜਾ ਇਹ ਟ੍ਰੈਂਡ ਆ ਜਾਂ ਇਹ ਪਿਛਲੇ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਔਰ ਫਿਰ ਉਹਨਾਂ ਨੂੰ ਮੌਕੇ ਦੇ ਉੱਤੇ, ਟਾਈਮ ਦੇ ਉੱਤੇ ਸਹੀ ਰੇਟ ਨਾ ਮਿਲ ਪਾਉਣਾ, ਤਾਂ ਇੱਕ ਪਾਸੋਂ ਸਰਕਾਰ ਇਹਨੂੰ ਬਦਲ ਵੀ ਦੱਸ ਰਹੀ ਹੈ ਤਾਂ ਦੂਜੇ ਪਾਸੋਂ ਜਿਹੜਾ ਹੈ ਬਾਹਰੋਂ ਮੰਗਾਈ ਵੀ ਜਾ ਰਹੀ ਹੈ ਕਾਟਨ।
ਜੀ ਜੀ ਜੀ
ਤੇ ਇਹ ਸਾਰੀਆਂ ਦਿੱਕਤਾਂ ਕਰਕੇ ਜਿਹੜਾ ਕਿਸਾਨ ਆ ਉਹ ਕਰਜ਼ਾਈ ਹੋ ਰਿਹਾ, ਉਹਦਾ ਕਰਜ਼ਾ ਹੌਲੀ ਹੌਲੀ, ਹੁਣ ਤੁਸੀਂ ਦੇਖ ਲਓ ਇਸ ਵਾਰ 19,000 ਦੇ ਕਰੀਬ ਜਿਹੜਾ ਘਾਟਾ ਪਿਆ, ਤਾਂ ਇਹ ਹੁਣ ਕਰਜ਼ੇ ਤੇ ਜੁੜ ਗਿਆ।
ਜੀ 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 ਜੀ
ਅਗਲੀ ਵਾਰ ਜੇਕਰ ਫੇਰ ਕੁਦਰਤੀ ਮਾਰ ਪੈ ਜਾਂਦੀ ਹੈ ਤਾਂ ਫਿਰ ਉਹ ਕਰਜ਼ੇ ਦੀ ਜਿਹੜੀ ਸੀਮਾ ਵੱਧਦੀ ਜਾਣੀ ਹੈ।
ਜੀ। ਸੋ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਤਮਾਮ ਕਿਸਾਨਾਂ ਨੂੰ ਕਰਨਾ ਪੈਂਦਾ ਹੈ। ਉਧਰ ਕੁਦਰਤ ਦੀ ਕਰੋਪੀ ਜੋ ਆਈ ਹੈ, ਉਸਨੇ ਵੀ ਵੱਡਾ ਨੁਕਸਾਨ ਫਸਲ ਨੂੰ ਪਹੁੰਚਾਇਆ ਤੇ ਹੁਣ ਤਮਾਮ ਉਮੀਦਾਂ ਵੇਲੇ ਦੀਆਂ ਸਰਕਾਰਾਂ ਤੋਂ ਹੀ ਨੇ ਕਿ ਉਹ ਕੁਝ ਕਦਮ ਚੁੱਕਣ ਤਾਂ ਜੋ ਕਿਸਾਨਾਂ ਨੂੰ ਇਸ ਵਿੱਤੀ ਘਾਟੇ ਚੋਂ ਕੱਢਿਆ ਜਾ ਸਕੇ।